ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮੁੱਦਾ ਹੈ, ਇਹ ਬਹੁਤ ਹੀ ਪੂਰੇ ਦੇਸ਼ ਲਈ ਵੈਸੇ ਤਾਂ ਚਿੰਤਾ ਦਾ ਵਿਸ਼ਾ ਹੈ, ਪਰ ਪੰਜਾਬ ਲਈ ਹੋਰ ਵੀ ਚਿੰਤਾ ਦਾ ਵਿਸ਼ਾ ਹੈ। ਪਿਛਲੇ ਦਿਨੀਂ ਕੇਂਦਰ ਸਰਕਾਰ ਨੇ ਜੋ ਕਾਨੂੰਨ ਬਣਾਇਆ ਕਿ ਜਿਹੜੀ ਅਹ, ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਸੀ, ਉਹ ਯੋਜਨਾ ਦਾ ਨਾਮ ਬਦਲਣ ਤੋਂ ਲੈ ਕੇ ਉਹਦਾ ਆਬਜੈਕਟ, ਉਹਦੀ ਫੰਕਸ਼ਨਿੰਗ, ਸਭ ਕੁਝ ਉਹਦਾ ਇੱਕ ਤਰ੍ਹਾਂ ਨਾਲ ਅਹ, ਬਦਲ ਦਿੱਤਾ ਔਰ ਜੇ ਅਸੀਂ ਕਹੀਏ ਮੂਲ ਰੂਪ ਵਿੱਚ ਖਤਮ ਕਰ ਦਿੱਤਾ, ਕਿਉਂਕਿ ਪਹਿਲਾਂ ਸੌ ਦਿਨ ਦਾ ਰੁਜ਼ਗਾਰ ਦੀ ਗਰੰਟੀ ਮਨਰੇਗਾ ਰਾਹੀਂ ਦਿੱਤੀ ਗਈ ਸੀ। ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹੈ, ਇਹਨਾਂ ਨੇ ਜਿਹੜਾ ਨਵਾਂ ਅ, ਕਾਨੂੰਨ ਬਣਾਇਆ, ਉਹਦੇ ਵਿੱਚ ਇਹਨਾਂ ਨੇ ਅ, ਮਜ਼ਦੂਰਾਂ ਨੂੰ, ਕਾਮਿਆਂ ਨੂੰ, ਕਿਰਤੀਆਂ ਨੂੰ, ਗਰੀਬਾਂ ਨੂੰ ਇਹ ਇਹ ਭੁਲੇਖੇ ਵਿੱਚ ਪਾਇਆ ਕਿ ਅਸੀਂ ਤੁਹਾਡਾ ਰੁਜ਼ਗਾਰ ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਕਰ ਦਿੱਤਾ, ਜਦਕਿ ਸਭ ਤੋਂ ਬੜਾ ਇਹ ਜਿਹੜਾ ਇਹਦੇ ਵਿੱਚ ਇੱਕ ਇਸ ਸਕੀਮ ਨੂੰ ਖਤਮ ਕਰਨ ਦੀ ਸਾਜ਼ਿਸ਼ ਜਿਹੜੀ ਰਚੀ ਗਈ ਕਿ ਇੱਕ ਪਾਸੇ ਲਿਖਿਆ ਗਿਆ ਕਿ ਸੌ ਤੋਂ ਇੱਕ ਸੌ ਪੱਚੀ ਦਿਨ ਰੁਜ਼ਗਾਰ ਦੇਵਾਂਗੇ, ਦੂਜੇ ਪਾਸੇ ਇਹ ਲਿਖ ਦਿੱਤਾ ਗਿਆ ਕਿ ਹੁਣ ਇਹਦੇ ਵਿੱਚ ਚਾਲੀ ਫੀਸਦੀ ਸਟੇਟਾਂ ਦਾ ਯੋਗਦਾਨ ਹੋਊਗਾ, ਕੇਂਦਰ ਸਰਕਾਰ ਸੱਠ ਫੀਸਦੀ ਯੋਗਦਾਨ ਪਾਊਗੀ ਔਰ ਸੂਬਿਆਂ ਦੀਆਂ ਸਰਕਾਰਾਂ ਚਾਲੀ ਫੀਸਦੀ ਯੋਗਦਾਨ ਪਾਉਣਗੀਆਂ। ਇਹ ਪੰਜਾਬ ਲਈ ਇਸ ਕਰਕੇ ਹੋਰ ਜ਼ਿਆਦਾ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਜਿਹੜਾ ਪੰਜਾਬ ਪੰਜਾਬ ਦੇ ਹੁਣ ਤੱਕ ਦੇ ਹੁਕਮਰਾਨਾਂ ਨੇ, ਚਾਹੇ ਉਹ ਆਮ ਆਦਮੀ ਦੀ ਅੱਜ ਦੀ ਸਰਕਾਰ ਹੋਵੇ, ਇਸ ਤੋਂ ਪਹਿਲਾਂ ਅਕਾਲੀ, ਬੀਜੇਪੀ ਜਾਂ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਸਮੇਂ-ਸਮੇਂ ਦੀਆਂ ਸਰਕਾਰਾਂ ਦੀਆਂ ਗਲਤ ਆਰਥਿਕ ਨੀਤੀਆਂ ਕਾਰਨ ਪੰਜਾਬ ਕਰੀਬ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਦੇ ਬੋਝ ਥੱਲੇ ਦਬ ਚੁੱਕਿਆ। ਪੰਜਾਬ ਤੋਂ ਤਾਂ ਉਹਦਾ ਵਿਆਜ ਦੀਆਂ ਕਿਸ਼ਤਾਂ ਹੀ ਮੋੜਨੀਆਂ ਮੁਸ਼ਕਲ ਹੋ ਗਈਆਂ, ਇਹ ਤਾਂ ਤਨਖਾਹਾਂ ਲਈ ਵੀ ਲੋਨ ਲੈ ਰਹੇ ਆ। ਤੋ ਚਾਲੀ ਫੀਸਦੀ ਹਿੱਸਾ ਜਿਹੜਾ ਪਾਉਣਾ, ਇਹਦਾ ਮਤਲਬ ਕਿ ਇਹ ਸਕੀਮ ਬਿਲਕੁਲ ਖਤਮ ਹੋ ਜਾਏਗੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਜਿੱਥੇ ਇਸ ਸਕੀਮ 'ਚ ਹੋਰ ਵੀ ਕਈ ਇਹਨਾਂ ਨੇ ਬਦਲਾਅ ਕਰੇ ਆ ਔਰ ਬਦਲਾਅ ਸਾਰੇ ਮਜ਼ਦੂਰ ਵਿਰੋਧੀ, ਇੱਕ ਬਦਲਾਅ ਇਹ ਵੀ ਕੀਤਾ ਕਿ ਹਾੜੀ ਸਾਉਣੀ ਦੇ ਵਿੱਚ ਦੋ ਮਹੀਨੇ ਲਈ ਕੰਮ ਬੰਦ ਕਰ ਦਿੱਤਾ ਜਾਊ। ਮੈਂ ਇਹ ਸਮਝਦਾ ਕਿ ਇਹ ਬੰਧੂਆ ਮਜ਼ਦੂਰੀ ਵੱਲ ਨੂੰ ਮਜ਼ਦੂਰਾਂ ਨੂੰ ਧੱਕਣ ਦੀ ਇੱਕ ਕੋਸ਼ਿਸ਼ ਹੈ। ਮਜ਼ਦੂਰ ਮਨਰੇਗਾ 'ਚ ਕੰਮ ਕਰੇ ਜਾਂ ਮਜ਼ਦੂਰ ਖੇਤ ਵਿੱਚ ਜਾ ਕੇ ਮਜ਼ਦੂਰੀ ਕਰੇ, ਇਹ ਫੈਸਲਾ ਮਜ਼ਦੂਰ ਦਾ ਹੋਣਾ ਚਾਹੀਦਾ। ਇਹ ਫੈਸਲਾ ਹੁਕਮਰਾਨ ਦਾ ਨਹੀਂ ਹੋਣਾ ਚਾਹੀਦਾ ਕਿ ਹੁਕਮਰਾਨ ਕਹੇ ਕਿ ਵੀ ਨਹੀਂ, ਅਸੀਂ ਤੇਰੇ ਕੋਲੋਂ ਮਨਰੇਗਾ ਦਾ ਕੰਮ ਬੰਦ, ਤੈਨੂੰ ਅਸੀਂ ਜ਼ਬਰਦਸਤੀ ਖੇਤ ਮਜ਼ਦੂਰ ਦੇ ਤੌਰ ਤੇ ਤੇਰੇ ਤੋਂ ਕੰਮ ਕਰਾਉਣਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਕੇਂਦਰ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕਰਦੀ ਆ। ਔਰ ਇਸ ਤੋਂ ਵੀ ਬਿਨਾਂ ਜਿਹੜਾ ਮਟੀਰੀਅਲ ਦੇ ਵਿੱਚ ਸੀ, ਉਹਦੇ ਵਿੱਚ ਸਟੇਟਾਂ ਦਾ ਪਹਿਲਾਂ ਪੱਚੀ ਪਰਸੈਂਟ ਸੀ, ਹੁਣ ਚਾਲੀ ਪਰਸੈਂਟ ਕਰ ਦਿੱਤਾ ਇਹਨਾਂ ਨੇ। ਤੋਂ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਕੇਂਦਰ ਸਰਕਾਰ, ਜਿਹਨੇ ਨਾਮ ਵੀ ਬੜਾ ਇੰਨਾ ਲੰਬਾ ਰੱਖਿਆ, ਵਿਕਸਿਤ ਭਾਰਤ ਗ੍ਰਾਮੀਣ ਰੋਜ਼ਗਾਰ ਅਤੇ ਆਜੀਵਿਕਾ ਮਿਸ਼ਨ, ਮਨਰੇਗਾ ਨੂੰ ਬਦਲ ਕੇ ਨਾਮ ਹੀ ਨਹੀਂ ਬਦਲਿਆ। ਇਹ ਇੱਕ ਤਰ੍ਹਾਂ ਨਾਲ ਉਸ ਸਕੀਮ ਨੂੰ ਜਿਹੜੀ ਪਹਿਲਾਂ ਪੇਂਡੂਆਂ ਨੂੰ ਕੁਛ ਨਾ ਕੁਛ ਕੰਮ ਉਪਲਬਧ ਕਰਾ ਦਿੰਦੀ ਸੀ ਤੇ ਉਹਨਾਂ ਦਾ ਛੋਟਾ ਮੋਟਾ ਘਰਾਂ ਦਾ ਰੋਟੀ ਪਾਣੀ ਚੱਲ ਜਾਂਦਾ ਸੀ, ਤੋ ਇਹ ਮਜ਼ਦੂਰਾਂ ਤੋਂ ਉਹ ਹੱਕ ਅਧਿਕਾਰ ਖੋਹਣ ਵਾਲਾ ਕਾਨੂੰਨ ਪਾਸ ਕੀਤਾ। ਪੰਜਾਬ ਬਹੁਜਨ ਸਮਾਜ ਪਾਰਟੀ ਆਪਣੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਨੇ ਉਸੇ ਦਿਨ ਇੱਕ ਟਵੀਟ ਜਾਰੀ ਕਰਕੇ, ਪ੍ਰੈਸ ਨੋਟ ਜਾਰੀ ਕਰਕੇ ਕਿਹਾ ਸੀ ਕਿ ਇਹ ਮਨਰੇਗਾ ਦਾ ਖਾਤਮਾ ਮਜ਼ਦੂਰਾਂ ਦੇ ਹੱਕ ਅਧਿਕਾਰਾਂ ਤੇ ਵੱਡਾ ਹਮਲਾ ਹੈ, ਇਹ ਕਿਰਤੀਆਂ ਦੇ ਹੱਥ ਵਿੱਚੋਂ ਰੋਟੀ ਖੋਹਣ ਦੀ ਇੱਕ ਸਾਜ਼ਿਸ਼ ਹੈ। ਭਾਰਤੀ ਜਨਤਾ ਪਾਰਟੀ ਨੇ ਮਜ਼ਦੂਰਾਂ ਨੂੰ ਵਿਹਲੇ ਕਰਕੇ ਇਹ ਬੜੇ ਉਦਯੋਗਪਤੀਆਂ ਨੂੰ ਕਿਰਤੀ ਕਾਮਿਆਂ ਦਾ ਸ਼ੋਸ਼ਣ ਕਰਨ ਦਾ ਇੱਕ ਮੌਕਾ ਦਿੱਤਾ, ਕਿਉਂਕਿ ਬੀਜੇਪੀ ਨੇ ਪਹਿਲਾਂ ਕਿਰਤੀ ਕਾਮਿਆਂ ਦੇ ਵਿਰੋਧੀ ਕਾਨੂੰਨ ਬਣਾਇਆ ਕਿ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਮਜ਼ਦੂਰਾਂ ਤੋਂ ਕੰਮ ਲਿਆ ਜਾ ਸਕਦਾ ਹੈ। ਉਹ ਬਾਰਾਂ ਘੰਟੇ ਦਾ ਕੰਮ ਵੱਡਾ ਅਨਿਆਂ, ਕਿਉਂਕਿ ਵਿਸ਼ਵ ਦੇ ਵਿੱਚ ਲੜਾਈ ਲੜ ਕੇ ਮਜ਼ਦੂਰ ਅੱਠ ਘੰਟੇ ਕੰਮ ਕਰਨ, ਇਹ ਕਾਨੂੰਨ ਬਣਿਆ ਸੀ ਪੂਰੇ ਵਿਸ਼ਵ ਦੇ ਵਿੱਚ। ਲੇਕਿਨ ਭਾਰਤ ਦੀ ਸਰਕਾਰ ਨੇ ਬਾਰਾਂ ਘੰਟੇ ਮਜ਼ਦੂਰ ਨੂੰ ਬਾਉਂਡ ਕਰ ਦਿੱਤਾ ਇੱਕ ਤਰ੍ਹਾਂ। ਔਰ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਹੁਣ ਇਹ ਮਨਰੇਗਾ ਦਾ ਖਾਤਮਾ ਕਰਕੇ ਫਿਰ ਮਜ਼ਦੂਰਾਂ ਨੂੰ ਬੇਰੁਜ਼ਗਾਰ ਕਰਕੇ ਬੜੇ ਉਦਯੋਗਪਤੀਆਂ, ਬੜੇ ਪੂੰਜੀਪਤੀਆਂ, ਬੜੇ ਸਾਮੰਤਵਾਦੀਆਂ ਦੇ ਰਹਿਮੋ ਕਰਮ ਦੇ ਉੱਪਰ ਛੱਡ ਦਿੱਤਾ ਗਿਆ। ਤੋ ਬਹੁਜਨ ਸਮਾਜ ਪਾਰਟੀ ਇਹ ਸਾਰਾ ਮਜ਼ਦੂਰ ਵਿਰੋਧੀ ਜੋ ਕੇਂਦਰ ਸਰਕਾਰ ਦਾ ਰੋਲ ਹੈ ਔਰ ਜੋ ਪੰਜਾਬ ਸਰਕਾਰ ਨੇ ਸੂਬੇ ਦਾ ਵਿਨਾਸ਼ ਕਰ ਦਿੱਤਾ ਆਰਥਿਕ ਤੌਰ ਤੇ, ਕਿਰਤੀ ਕਾਮਿਆਂ ਨੂੰ ਕਾਮਿਆਂ ਨੂੰ ਦੋਹਾਂ ਹੀ ਸਰਕਾਰਾਂ ਨੇ ਪੂੰਜੀਪਤੀਆਂ ਦੇ ਸਹਾਰੇ ਛੱਡ ਦਿੱਤਾ। ਤੋ ਬਹੁਜਨ ਸਮਾਜ ਪਾਰਟੀ ਨੇ ਫੈਸਲਾ ਕੀਤਾ, ਸਾਡੀ ਸਟੇਟ ਟੀਮ ਨੇ ਸਾਰੀ ਨੇ ਸਲਾਹ ਕਰਕੇ, ਪਾਰਟੀ ਹਾਈ ਕਮਾਂਡ ਨਾਲ ਵਿਚਾਰ ਕਰਕੇ ਕਿ ਚਾਰ ਤਰੀਕ ਨੂੰ, ਚਾਰ ਜਨਵਰੀ ਨੂੰ ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਵਿਰੁੱਧ ਕਿਰਤੀਆਂ, ਕਾਮਿਆਂ, ਮਜ਼ਦੂਰਾਂ, ਪੇਂਡੂਆਂ ਦੇ ਹਿੱਤਾਂ ਦੀ ਰਾਖੀ ਕਰਨ ਲਈ, ਕਿਉਂਕਿ ਚਾਹੀਦਾ ਤਾਂ ਇਹ ਸੀ ਕਿ ਇਹ ਯੋਜਨਾ ਸ਼ਹਿਰ 'ਚ ਵੀ ਲਾਗੂ ਕੀਤੀ ਜਾਂਦੀ, ਪਰ ਇਹ ਪਿੰਡਾਂ ਵਾਲਿਆਂ ਤੋਂ ਵੀ ਖੋਹ ਲਈ ਗਈ। ਤੋਂ ਬਹੁਜਨ ਸਮਾਜ ਪਾਰਟੀ ਚਾਰ ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕਰਕੇ ਮੈਮੋਰੰਡਮ ਦਊਗੀ। ਤੋਂ ਮੈਂ ਪੰਜਾਬ ਦੇ ਸਾਰੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਅੱਜ ਤੋਂ ਹੀ ਚਾਰ ਤਰੀਕ ਦੇ ਪ੍ਰੋਗਰਾਮ ਦੀ ਤਿਆਰੀਆਂ ਦੇ ਵਿੱਚ ਜੁਟ ਜਾਣ। ਪਿੰਡਾਂ ਦੇ ਵਿੱਚ ਕਿਰਤੀ ਕਾਮਿਆਂ ਕੋਲ ਜਾ ਕੇ, ਮਨਰੇਗਾ ਮਜ਼ਦੂਰਾਂ ਕੋਲ ਜਾ ਕੇ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨਾਲ ਜੋੜਿਆ ਜਾਵੇ ਔਰ ਕੇਂਦਰ ਸਰਕਾਰ ਦੇ ਇਸ ਜ਼ਬਰ ਦੇ ਵਿਰੁੱਧ ਲੜਨ ਲਈ ਤਿਆਰ ਕੀਤਾ ਜਾਵੇ ਔਰ ਬਹੁਜਨ ਸਮਾਜ ਪਾਰਟੀ ਮਜ਼ਦੂਰਾਂ ਦੇ ਹੱਕਾਂ ਲਈ, ਮਜ਼ਦੂਰਾਂ ਦੇ ਅਧਿਕਾਰ ਬਚਾਉਣ ਦੇ ਲਈ ਪੂਰੀ ਤਨਦੇਹੀ ਨਾਲ ਲੜਾਈ ਲੜੂਗੀ। ਤਾਂ ਮੈਂ ਹੁਣ ਬੇਨਤੀ ਕਰੂੰਗਾ ਸਾਡੀ ਪਾਰਟੀ ਦੇ ਕੇਂਦਰੀ ਪ੍ਰਭਾਰੀ ਮਾਨਯੋਗ ਡਾਕਟਰ ਨਛੱਤਰਪਾਲ ਜੀ, ਵਿਧਾਇਕ ਸਾਹਿਬ, ਉਹ ਵੀ ਇਹਦੇ ਉੱਪਰ ਕੁਝ ਸੁਨੇਹਾ ਪੰਜਾਬੀਆਂ ਨੂੰ, ਕਿਰਤੀਆਂ ਨੂੰ, ਕਾਮਿਆਂ ਨੂੰ, ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੂੰ, ਉਹ ਵੀ ਆਪਣੇ ਵੱਲੋਂ ਸੁਨੇਹਾ ਜਿਹੜਾ ਉਹ ਜ਼ਰੂਰ ਪੰਜਾਬੀਆਂ ਨੂੰ ਦੇਣ। ਡਾਕਟਰ ਨਛੱਤਰਪਾਲ ਜੀ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ।
ਬਹੁਤ ਹੀ ਸਤਿਕਾਰਯੋਗ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਆਏ, ਉਹਨਾਂ ਨੂੰ ਤੁਹਾਡੇ ਸਾਹਮਣੇ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਨੇ ਦੱਸਿਆ, ਕਿਉਂਕਿ ਜਿਹੜਾ ਮਨਰੇਗਾ ਐਕਟ ਆ, ਉਹਨੂੰ ਖਤਮ ਕਰਨ ਦੇ ਨਾਲ ਜਿੱਥੇ ਪੂਰੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਸੌ ਦਿਨ ਦਾ ਕੰਮ ਮਿਲ ਰਿਹਾ ਸੀ, ਔਰ ਉਹਨੂੰ ਲੋਕਾਂ ਦੇ ਅੱਖੀਂ ਘੱਟਾ ਪਾਉਣ ਲਈ ਸਵਾ ਸੌ ਦਿਨ ਦਾ ਕੰਮ ਦਾ ਨਹੀਂ ਰੱਖਿਆ। ਤੁਸੀਂ ਦੇਖੋ, ਬਾਹਠ ਹਜ਼ਾਰ ਪੰਜ ਸੌ ਰੁਪਈਆ ਇੱਕ ਸਾਲ ਦਾ ਬਣਦਾ। ਕਿਹੜਾ ਮਜ਼ਦੂਰ ਆ, ਕਿਹੜਾ ਕਾਮਾ ਆ, ਕਿਹੜਾ ਘਰ, ਕਿਹੜਾ ਪਰਿਵਾਰ ਜਿਹੜਾ ਬਾਹਠ ਹਜ਼ਾਰ ਪੰਜ ਸੌ ਨਾਲ ਆਪਣਾ ਜਿਹੜਾ ਜੀਵਨ ਇੱਕ ਸਾਲ ਬਤੀਤ ਕਰ ਸਕਦਾ? ਉਲਟਾ ਪਹਿਲਾਂ ਵੀ ਨੱਬੇ ਔਰ ਦਸ ਪਰਸੈਂਟ ਦੀ ਰੇਸ਼ੋ ਸਟੇਟਾਂ ਦੀ ਸੀ, ਦਸ ਪਰਸੈਂਟ ਸਟੇਟ ਵੀ ਦੇਣ 'ਚ ਜਿਹੜੇ ਉਹ ਸਫਲ ਹੋਏ, ਹੁਣ ਚਾਲੀ ਪਰਸੈਂਟ ਕਿੱਥੋਂ ਦੇ ਸਕਦੇ ਆ? ਇਸ ਕਰਕੇ ਜਿੱਦਾਂ ਦੇ ਪੰਜਾਬ ਦੀ ਸਰਕਾਰ ਦੇ ਹਾਲਾਤ ਨੇ, ਪੰਜਾਬ ਦਾ ਬਜਟ ਹੈ, ਪੰਜਾਬ ਦਾ ਇਕਨੋਮਿਕ ਸਟੇਟਸ ਹੈ, ਉਹਦੇ ਹਿਸਾਬ ਦੇ ਨਾਲ ਇਹ ਇੱਕ ਤਰ੍ਹਾਂ ਦੇ ਨਾਲ ਜਿਹੜੇ ਨਰੇਗਾ ਕਾਮੇ ਆ, ਮਨਰੇਗਾ ਦੇ ਕਾਮੇ ਆ, ਉਹਨਾਂ ਨੂੰ ਘਰ ਬਿਠਾਉਣ ਦਾ ਬਹੁਤ ਵੱਡਾ ਕੇਂਦਰ ਦੀ ਸਰਕਾਰ ਨੇ ਇਹ ਯਤਨ ਕੀਤਾ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚਾਰ ਤਰੀਕ ਨੂੰ ਜਿਹੜਾ ਡਿਪਟੀ ਕਮਿਸ਼ਨਰਾਂ ਦੇ ਦਫ਼ਤਰ ਦੇ ਅੱਗੇ ਜਿਹੜੇ ਧਰਨੇ ਬਹੁਜਨ ਸਮਾਜ ਪਾਰਟੀ ਦੇ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਈਏ, ਤਾਂ ਜੋ ਇਸ ਬਿੱਲ ਨੂੰ ਆਪਾਂ ਰੱਦ ਕਰਾ ਸਕੀਏ। ਔਰ ਇਹ ਬਿੱਲ ਤੀਹ ਤਰੀਕ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਆ ਰਿਹਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਜਿੱਥੇ ਤੁਹਾਡੀ ਲੜਾਈ ਸੜਕ ਤੇ ਲੜੇਗੀ, ਉੱਥੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਵੀ ਜੋ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਨੇ ਔਰ ਸਟੇਟ ਬਾਡੀ ਦਾ ਜੋ ਫੈਸਲਾ ਹੈ, ਉਹਦੇ ਤੇ ਆਪਣੀ ਗੱਲ ਪੰਜਾਬ ਦੀ ਅਸੈਂਬਲੀ 'ਚ ਵੀ ਰੱਖੇਗੀ। ਆਓ, ਜਿਸ ਤਰ੍ਹਾਂ ਦਾ ਧੱਕਾ ਕੇਂਦਰ ਦੀ ਬੀਜੇਪੀ ਸਰਕਾਰ ਕਰ ਰਹੀ ਹੈ, ਸਾਨੂੰ ਉਹਦੇ ਖਿਲਾਫ ਲਾਮਬੰਦ ਹੋਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।